ਕੀ ਨਾਂ ਆ ਜੀ?
ਅਮਰੀਕ ਸਿੰਘ ਖਾਪੜਖੇੜੀ।
ਖਾਪੜਖੇੜੀ। ਕਿੰਨਾ ਬਾਸਮਤੀ ਦਾ ਰੇਟ ਲੱਗਾ ਅੱਜ?
ਦੋ ਹਜ਼ਾਰ ਪੰਜਾਹ ਜੀ।
ਪਿਛਲੇ ਸਾਲ?
ਪੈਂਤੀ ਅਠੱਤੀ ਸੌ।
ਅੱਛਾ ਜੀ, ਤੇ ਘਾਟਾ ਪੈ ਗਿਆ?
ਬਹੁਤ ਜ਼ਿਆਦਾ, ਠੇਕੇ ਤੇ ਉਹ ਵੀ।
ਤੇ ਕੋਈ ਤੁਸੀਂ ਖਬਰਾਂ, ਕੋਈ ਟੀਵੀ ਚੈਨਲ ਤੇ ਕੋਈ ਪ੍ਰੈਸ ਸੁਣੀ ਖਬਰ ਕੋਈ?
ਖਬਰਾਂ ਇਹਨਾਂ ਤੇ ਸੁਣਿਆ ਵੀ ਉਹੋ ਜਿਹਾ ਹੀ ਹੈ ਤੇ ਨਾ ਸੁਣਿਆ ਵੀ ਉਹੋ ਜਿਹਾ ਹੀ ਹੈ।
ਠੀਕ ਹੈ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਕਸ਼ਮੀਰ ਸਿੰਘ।
ਹਾਂਜੀ?
ਕਸ਼ਮੀਰ ਸਿੰਘ।
ਕਸ਼ਮੀਰ ਸਿੰਘ, ਕਿਹੜਾ ਪਿੰਡ ਆ?
ਮਲਕਪੁਰ।
ਮਲਕਪੁਰ ਤੋਂ ਆਏ ਜੇ ਭਗਤਾਂ ਵਾਲੀ ਮੰਡੀ 'ਚ। ਕੀ ਰੇਟ ਲੱਗਾ ਵਾ?
ਦੋ ਇੱਕੀ ਸੌ ਪੰਜਾਹ।
ਇੱਕੀ ਸੌ ਪੰਜਾਹ ਰੁਪਏ ਤੁਹਾਡੇ ਲੱਗੇ, ਤੇ ਪਿਛਲੀ ਵਾਰ?
ਪੈਂਤੀ, ਛੱਤੀ, ਤੇਤੀ, ਚੌਂਤੀ।
ਤੇ ਕੀ ਮਹਿਸੂਸ ਕਰਦੇ, ਕਿੰਨਾ ਘਾਟਾ ਪੈ ਰਿਹਾ ਵਾ?
ਘਾਟਾ ਤੇ ਬੜਾ, ਕਿੱਲੇ ਦਾ ਤੀਹ ਪੈਂਤੀ ਹਜ਼ਾਰ ਦਾ।
ਤੁਸੀਂ ਕੋਈ ਅਖਬਾਰਾਂ 'ਚ, ਟੀਵੀ ਚੈਨਲਾਂ ਤੇ ਘਾਟੇ ਦੀ ਖਬਰ ਸੁਣੀ ਆ? ਭਗਤਾਂ ਵਾਲੀ ਮੰਡੀ 'ਚ ਖੜੇ ਆ ਜੀ ਅਸੀਂ, ਕਿਸਾਨ ਨੂੰ ਪੁੱਛ। ਤੁਹਾਡਾ ਨਾਂ ਕੀ ਹੈ ਜੀ?
ਅਵਤਾਰ ਸਿੰਘ।
ਕਿਹੜਾ ਪਿੰਡ ਆ?
ਮਾਲੂਵਾਲ।
ਮਾਲੂਵਾਲ। ਕੀ ਰੇਟ ਤੇ ਅੱਜ ਬਾਸਮਤੀ ਵਿਕੀ ਆ?
ਸਾਢੇ ਤੇਈ ਸੌ।
ਅੱਛਾ, ਤੇ ਪਿਛਲੀ ਵਾਰ?
ਪਿਛਲੀ ਵਾਰੀ ਪੈਂਤੀ ਸੌ ਸੀ।
ਕੋਈ ਘਾਟਾ ਪਿਆ ਤੁਹਾਨੂੰ ਯਾਰ ਕੀ?
ਪਿਆ ਜੀ, ਪਿਆ ਬੜਾ।
ਅੱਛਾ, ਕਿੰਨਾ ਘਾਟਾ ਲੱਗਦਾ ਪੈ ਗਿਆ ਹੋਊਗਾ, ਕੋਈ ਵੀਹ ਪੱਚੀ?
ਨਹੀਂ, ਵੀਹ ਪੰਜੀ ਹਜ਼ਾਰ ਹੈਗਾ ਕਿੱਲੇ ਮਗਰ।
ਅੱਛਾ, ਕੋਈ ਤੁਸੀਂ ਟੀਵੀ ਚੈਨਲ ਦੇਖਦੇ ਜੇ, ਅਖਬਾਰਾਂ, ਜਾਂ ਕੋਈ ਤੁਹਾਡੀ ਆਵਾਜ਼ ਚੁੱਕ ਰਿਹਾ ਕਿ ਨਹੀਂ ਆਵਾਜ਼ ਚੁੱਕ ਰਿਹਾ?
ਨਾ, ਕੋਈ ਨਹੀਂ ਚੁੱਕਦਾ ਅਜੇ ਤੱਕ ਤੇ।
ਕੀ ਨਾਮ ਆਪਣਾ ਜੀ?
ਗੁਰਜੀਤ ਸਿੰਘ।
ਕਿਹੜਾ ਪਿੰਡ ਆ?
ਕੋਟਲਾ ਡੂਮ।
ਕੋਟਲਾ ਡੂਮ ਤੋਂ। ਤੇ ਭਗਤਾਂ ਵਾਲੀ ਮੰਡੀ 'ਚ ਅੰਮ੍ਰਿਤਸਰ ਕੀ ਰੇਟ ਲੱਗਾ ਅੱਜ?
ਸਾਢੇ ਇੱਕੀ ਸੌ।
ਸਾਢੇ ਇੱਕੀ ਸੌ। ਪਿਛਲੀ ਵਾਰ?
ਪਿਛਲੀ ਵਾਰ ਇੰਨਾ ਸਾਢੇ ਕੁ ਬਾਈ ਸੌ ਲੱਗਾ ਸੀ।
ਇਹ ਤੋਂ ਹੇਠਾਂ ਵੀ ਕਿਸੇ ਦੇ ਭਾਅ ਲੱਗੇ ਆ?
ਤਿੰਨ ਟਰਾਲੀਆਂ ਵੇਚੀਆਂ, ਤਿੰਨੇ ਇੱਥੇ ਕੇ ਵਿਕੀਆਂ ਮੇਰੀਆਂ ਤੇ।
ਤਾਂ ਤੁਹਾਡੇ ਗੁਆਂਢੀ ਫਸਲ ਦਾ ਰੇਟ ਕੀ ਵਿਕਿਆ? ਕੋਈ ਇਹਦੋਂ ਥੱਲੇ ਵਿੱਚ ਇੱਕੀ ਸੌ ਤੋਂ ਵੀ ਥੱਲੇ ਵਿਕੀ ਆ?
ਚੌਵੀ ਸੌ ਥੱਲੇ ਸਾਰਾ ਵਿਕਣ ਦਿਆ।
ਅੱਛਾ।
ਕੋਈ ਢੇਰੀ ਚੌਵੀ ਸੌ ਨਹੀਂ ਜਾਂਦੀ, ਬਾਕੀ ਥੱਲੇ ਹੀ ਹੈ।
ਅੱਛਾ ਅੱਛਾ। ਮੈਂ ਸਰਵਣ ਸਿੰਘ ਪੰਧੇਰ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਆ ਅਸੀਂ ਭਗਤਾਂ ਵਾਲੀ ਮੰਡੀ 'ਚ ਖੜੇ ਆ, ਜਿਹੜੀ ਮਾਝੇ ਦੀ, ਏਸ਼ੀਆ ਦੀ ਲਗਭਗ ਵੱਡੀ ਮੰਡੀ ਆ ਬਾਸਮਤੀ ਨੂੰ ਲੈ ਕੇ। ਔਰ ਇਹਦੇ ਵਿੱਚ ਅਸੀਂ ਵੱਖ-ਵੱਖ ਕਿਸਾਨਾਂ ਨੂੰ ਅੱਜ ਮਿਲੇ ਆ। ਤਕਰੀਬਨ ਦੋ ਹਜ਼ਾਰ, ਇੱਕੀ ਸੌ, ਇੱਕੀ ਸੌ ਪੰਜਾਹ, ਬਾਈ ਸੌ, ਤੇਈ ਸੌ, ਚੌਵੀ ਸੌ, ਸਾਢੇ ਚੌਵੀ ਸੌ ਤੱਕ ਫਾਈਨਲ ਰੇਟ ਆ। ਐਵਰੇਜ ਇਹਦੀ ਬਾਈ ਸੌ ਚੱਲ ਰਹੀ ਆ। ਅਸੀਂ ਜੇ ਪਿਛਲੀ ਵਾਰੀ ਦਾ ਰੇਟ ਪੁੱਛਦੇ ਆ ਕਿਸਾਨਾਂ ਨੂੰ ਤਾਂ ਕਹਿੰਦੇ, ਕੋਈ ਕਹਿੰਦਾ ਪੈਂਤੀ ਸੌ ਹੀ, ਕੋਈ ਸੈਂਤੀ ਸੌ ਹੀ, ਕੋਈ ਚਾਰ ਹਜ਼ਾਰ। ਤਾਂ ਤੇਰਾਂ ਚੌਦਾਂ ਸੌ ਰੁਪਏ ਦਾ ਘਾਟਾ ਪੈ ਰਿਹਾ, ਤੇ ਲਗਭਗ ਜੇ ਵੀਹ ਕੁਇੰਟਲ ਵੀ ਨਿਕਲਦੀ ਆ ਤਾਂ ਵੀਹ ਤੋਂ ਪੱਚੀ ਹਜ਼ਾਰ ਪ੍ਰਤੀ ਏਕੜ ਦਾ ਘਾਟਾ ਵਾ। ਕੋਈ ਵੀ ਆਵਾਜ਼ ਚੱਕਣ ਨੂੰ ਤਿਆਰ ਨਹੀਂ। ਮੁੱਖ ਮੰਤਰੀ ਸਾਹਿਬ ਪੰਜਾਬ ਕਹਿੰਦੇ ਸੀ ਵੀ ਜੇ ਬੱਤੀ ਸੌ ਤੋਂ ਹੇਠਾਂ ਆਈ ਬਾਸਮਤੀ ਤਾਂ ਅਸੀਂ ਖਰੀਦ ਕਰਾਵਾਂਗੇ, ਪਰ ਹੁਣ ਸਾਨੂੰ ਨਜ਼ਰ ਨਹੀਂ ਲੱਗਦਾ ਵੀ ਉਹ ਕਿਤੇ ਬਿਆਨ ਵੀ ਦੇ ਰਿਹਾ। ਕੇਂਦਰ ਤਾਂ ਸਾਨੂੰ ਵੈਸੇ ਮਾਰਨ ਨੂੰ ਤੁਲਿਆ ਹੋਇਆ, ਉਹਦੀ ਤਾਂ ਨੀਅਤ ਤੇ ਨੀਤੀ ਦੋਵੇਂ ਖੋਟੀ ਆ। ਅੱਜ ਵੇਖ ਲਓ, ਮੰਡੀ ਵਿੱਚ ਬਾਜ਼ਾਰ ਦੇ ਵਿੱਚ ਚੌਲਾਂ ਦਾ ਰੇਟ ਨਹੀਂ ਘਟ ਰਿਹਾ, ਕੌਮਾਂਤਰੀ ਮੰਡੀ 'ਚ ਵੀ ਚੌਲਾਂ ਦਾ ਰੇਟ ਓਨੇ ਦਾ ਓਨਾ, ਪਰ ਪਤਾ ਨਹੀਂ ਕਿਹੜੀ ਸਾਜ਼ਿਸ਼ ਤਹਿਤ ਸਾਡੇ ਰੇਟ ਘਟਾਏ ਜਾ ਰਹੇ। ਤੋਂ ਇਸ ਮੁੱਦੇ ਨੂੰ ਲੈ ਕੇ ਅੱਜ ਤਰਨਤਾਰਨ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਦੇ ਵਿੱਚ ਬਾਸਮਤੀ ਸੁੱਟ ਕੇ ਜਿਹੜਾ ਵੱਡਾ ਅਰਲੀ ਮਾਰਨਿੰਗ ਪ੍ਰਦਰਸ਼ਨ ਕਰਾਂਗੇ। ਧੰਨਵਾਦ।